ਪੁੱਤ, ਹੱਥ ਤੇ ਨਾ ਲਵਾ ਲਈਂ। ਤੂੰ ਖੇਡਣ ਜਾਣਾ? ਨਹੀਂ ਜਾਣਾ? ਚੱਲ।
ਮੇਰੀ ਐਨਕ ਕਿੱਥੇ ਰੱਖ ਗਈ ਸੀਰਤ, ਤੈਨੂੰ ਪਤਾ ਕੋ?
ਤੇ ਆਪਣੀਆਂ ਚੀਜ਼ਾਂ ਆਪੇ ਸਾਂਭਿਆ ਕਰੋ ਨਾ ਹੁਣ। ਮੈਂ ਹੁਣ ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਾਂ ਤੁਹਾਡਾ, ਨਿਆਣੇ ਵੀ ਸਾਂਭਾਂ ਤੇ ਚੀਜ਼ਾਂ ਵੀ ਦੇਖਾਂ ਮੈਂ।
ਉਹ ਸੀਰਤ ਨੇ ਰੱਖੀ ਤੇ ਲੱਭਣ ਨਹੀਂ ਡਈ, ਮੈਂ ਅਖਬਾਰ ਪੜ੍ਹਨੀ ਸੀ, ਹੁਣ ਦਿਖਣ ਨਹੀਂ ਡਿਆ ਕੋ।
ਉਹਨੂੰ ਹੀ ਪੁੱਛਿਓ ਹੁਣ ਸਕੂਲੋਂ ਆਊ ਤੇ।
ਹੁਣ ਮੈਂ ਕੀ ਕਰਾਂ ਹੁਣ ਯਾਰ?
ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਕੀ ਕਹਿਣਾ ਹੁਣ?
ਉਹ ਮੰਮੀ ਦਾ ਫੋਨ ਆਇਆ ਸੀ ਮੈਨੂੰ, ਤੇ ਮੰਮੀ ਕਹਿੰਦੀ ਮੈਂ ਠੀਕ ਨਹੀਂ ਹੈਗੀ ਤੇ ਆ ਕੇ ਤੇ ਮਿਲ ਜਾ।
ਹੁਣ ਮੰਮੀ ਦੀ ਉਮਰ ਹੋਈ ਆ ਬਜ਼ੁਰਗ, ਉਹਨੇ ਠੀਕ ਰਹਿਣਾ ਹੀ ਨਹੀਂ ਆ ਤੇ ਹੁਣ ਉਹ ਚੱਲ
ਤੇ ਹੁਣ ਕੱਲੀ ਆ ਵਿਚਾਰੀ ਹੁਣ ਉਹ ਵੀ, ਤੇ ਮੈਂ ਹੁਣ ਦੱਸ ਕੀ ਕਰਾਂ, ਹੁਣ ਉਹ ਕਹਿੰਦੀ ਆ ਤੇ ਨਾਲੇ ਮਾਂ ਪਿਓ ਕਿਹੜਾ ਮੁੜ ਕੇ ਲੱਭਣੇ ਆ।
ਮਾਂ ਪਿਓ ਤੇ ਨਹੀਂ ਲੱਭਣੇ, ਹੁਣ ਉਹਨਾਂ ਦੀ ਉਮਰ ਹੋਈ ਆ, ਹੁਣ ਬਿਮਾਰ ਹੀ ਰਹਿਣਾ ਉਹਨੇ।
ਮੇਰਾ ਵੀ ਦਿਲ ਕਰਨ ਡਿਆ ਸੀ, ਮੈਂ ਕਿਹਾ ਚੱਲ ਮਿਲ ਹੀ ਆਉਣੀ ਜਾ ਕੇ, ਹੋਰ ਮਨ ਹੋਰ ਹੋ ਜਾਊਗਾ।
ਤੇ ਜਾ ਹੋ ਆ ਫਿਰ।
ਹਾਏ, ਤੇ ਮੈਂ ਕੱਲੀ ਜਾਵਾਂ? ਤੁਸੀਂ ਚੱਲੋ ਹਾਂ ਨਾਲ।
ਤੂੰ ਮੈਂ ਦੱਸਿਆ ਮੈਨੂੰ ਸਵੇਰ ਦਾ, ਮੈਂ ਹੁਣ ਦਿੱਤਾ ਮੁੰਡੇ ਨੂੰ ਟਾਈਮ। ਇੱਕ ਮੁੰਡਾ ਆਉਣਾ ਮਿਲਣ, ਉਹਨੇ ਕਬੱਡੀ ਸ਼ੁਰੂ ਕਰਨੀ ਹੈ, ਨਾਲ ਡੈਡੀ ਨੇ ਆਉਣਾ ਵਾ। ਤੇ ਉਹ ਕਹਿੰਦੇ ਸਲਾਹ ਸਲੂਹ ਜਿਹੀ ਲੈਣੀ ਹੈ।
ਤੇ ਮੈਂ ਹੁਣ ਦੱਸ ਕੀ ਕਰਾਂ, ਮੈਂ ਕਿੱਦਾਂ ਜਾਵਾਂ ਫਿਰ?
ਤੇ ਤੂੰ ਮੈਨੂੰ ਦੱਸ ਦਿੰਦੀ, ਮੈਂ ਉਹਨਾਂ ਨੂੰ ਨਾ ਟਾਈਮ ਦਿੰਦਾ, ਮੈਂ ਟਾਈਮ ਦੇ ਬੈਠਾ
ਤੇ ਫੋਨ ਹੁਣੀ ਆਇਆ ਨਾ ਮੈਨੂੰ।
ਹੁਣ ਉਹਨਾਂ ਨੂੰ ਮੈਂ ਟਾਈਮ ਦੇ ਬੈਠਾ ਵਾਂ। ਤੇ ਤੂੰ ਚੱਲ ਜਾ ਫਿਰ।
ਮੈਂ ਕਿੱਦਾਂ ਜਾਵਾਂ ਫੇਰ ਹੁਣ?
ਤੇ ਸਕੂਟਰੀ ਹੈਗੀ, ਉੱਥੇ ਚੱਲ ਜਾ ਕੇ।
ਸਕੂਟੀ ਤੇ ਮੁੰਡੇ ਨੂੰ ਲੈ ਕੇ ਕਿੱਧਰ ਜਾਵਾਂ ਠੰਡ 'ਚ?
ਤੇ ਮੁੰਡਾ ਛੱਡ ਜਾ ਨਾ, ਮੁੰਡਾ ਸਾਂਭ ਲਏਗਾ, ਨਾਲੇ ਬਲਜੀਤ ਭਾਬੀ ਸਾਂਭ ਲੂਗੀ।
ਆਹ, ਸਾਂਭਣਾ ਇੱਥੇ ਉਹਨੇ, ਉਹ ਤੇ ਅੱਗੇ ਮੂੰਹ ਬਣਾ ਕੇ ਬੈਠੀ, ਉਹਨੇ ਕਿੱਥੇ ਸਾਂਭਣਾ ਆ? ਨਾਲੇ ਉਹਨੇ ਰਹਿਣਾ ਵੀ ਨਹੀਂ ਆ ਇਕੱਲੇ ਨੇ।
ਰਹਿਣਾ ਕਿਉਂ ਨਹੀਂ ਹੈ? ਦੀਦੀਆਂ ਉਹਦੀਆਂ ਹੈਗੀਆਂ, ਉਹਨਾਂ ਖੇਡੀ ਜਾਣਾ ਵਾ, ਨਾਲੇ ਉਹਨੂੰ ਮੌਕਾ ਦੇ ਸਾਂਭਣ ਦਾ ਕਰਾਂ।
ਐਵੇਂ ਫੇਰ ਬੋਲੂਗੀ ਵੀ ਮੇਰੇ ਆਸਰੇ ਛੱਡ ਗਈ ਫੇਰ।
ਉਹ ਨਹੀਂ ਬੋਲਦੀ, ਮੈਂ ਇੱਥੇ ਹੀ ਆ, ਮੈਂ ਸਾਂਭ ਲੂੰਗਾ ਇਹਨੂੰ ਨਾਲੇ, ਜੇ ਨਾ ਸਾਂਭੂ ਤੇ। ਤੇ ਤੂੰ ਸਕੂਟਰੀ ਤੇ ਜਾ, ਤੇ ਜੇ ਆਉਣਾ ਸ਼ਾਮ ਨੂੰ ਆ ਜੀਂ, ਨਹੀਂ ਸੜਕ ਤੇ ਆ ਜੀਂ।
ਚੱਲ ਦੇਖ ਲਓ ਫੇਰ, ਜੇ ਟਿਕ ਜੂ ਤੇ ਫੇਰ ਮੈਨੂੰ ਨਾ ਮੁੜ ਕੇ ਕਿਹੋ ਵੀ ਹੁਣ।
ਜੇ ਆਪਾਂ ਚੱਲ ਗਏ, ਮੈਂ ਚੱਲ ਗਿਆ, ਮੁੰਡਾ ਚੱਲ ਗਿਆ, ਤੂੰ ਚੱਲ ਗਈ, ਤੇ ਕੁੜੀ ਮੈਂ ਕਿੱਥੇ ਰਹੂਗੀ?
ਤੇ ਕੁੜੀ ਤੇ ਚੱਲ ਵੱਡੀ ਆ, ਰਹਿ ਲੂਗੀ ਉਹ।
ਭਾਵੇਂ ਵੱਡੀ ਆ ਨਾ, ਨਹੀਂ ਦਿਲ ਲੱਗਦਾ ਹੁੰਦਾ।
ਚੱਲ ਕੋਈ ਨੀ, ਠੀਕ ਆ, ਫੇਰ ਮੈਂ ਚੱਲ ਜਾਂਦੀ ਆ।
ਅਜੇ ਕੱਲ ਤੂੰ ਨਾਲ ਲੜਨ ਡਈ ਬਲਜੀਤ ਨਾਲ, ਹੁਣ ਕੁੜੀ ਤੇ ਕੱਲੀ ਰਹਿ ਪਊਗੀ।
ਹਾਏ ਹਾਏ, ਤੇ ਉਹ ਆਪਣਾ ਆਪੇ ਦੇਖ ਹੀ ਸਕਦੀ, ਰੋਟੀ ਪਾਣੀ ਖਾ ਲੈਂਦੀ ਪਾ ਕੇ ਬੜਾ ਸੋਹਣਾ। ਉਹਨੂੰ ਕਿਹੜਾ ਮੈਂ ਉਹਦੇ ਆਸਰੇ ਛੱਡ ਕੇ ਜਾਣਾ ਵਾ।
ਉਦੋਂ ਕਹਿੰਦੀ ਸਮਰੀਤ ਕੋ ਪੜ੍ਹਿਆ, ਸਮਰੀਤ ਕੋ ਪੜ੍ਹਿਆ। ਏਦਾਂ ਔਖੇ ਟਾਈਮ ਏਦਾਂ ਕੰਮ ਆਉਂਦੇ ਨੇ ਘਰ ਦੇ।
ਹਾਏ ਹਾਏ, ਤੁਸੀਂ ਹੁਣ ਪੁਰਾਣੀਆਂ ਗੱਲਾਂ ਨਾ ਛੇੜ ਕੇ ਬਹਿ ਜਾਓ। ਆ ਮੂਡ ਨਾ ਮੇਰਾ ਖਰਾਬ ਕਰੋ, ਅੱਗੇ ਨਹੀਂ ਠੀਕ ਹੈਗਾ।
ਜਾ ਤਿਆਰ ਹੋ, ਚੱਲ ਜਾ, ਮੁੰਡਾ ਸਾਂਭ ਲੂੰ ਮੈਂ।
ਤੇ ਚੱਲ ਫਿਰ ਇਹਦੇ ਆ ਬੰਨ ਦੋ ਪਟਕਾ।
ਮੈਂ ਬੰਨ ਦਿੰਦਾ ਵਾਂ।
ਹਾਂ, ਮੈਂ ਜਾਵਾਂ ਫੇਰ। ਤੂੰ ਰਹਿ ਲੂੰਗਾ ਇੱਥੇ? ਪਾਪਾ ਕੋਲ ਰਹਿ ਲੂੰਗਾ? ਹੈਂ? ਰਹੂੰਗਾ ਤੇ ਨਹੀਂ? ਚੱਲ ਠੀਕ ਆ ਫੇਰ। ਆ ਬੰਨ ਦੋ ਇਹਦੇ।
ਰਹਿ ਪਊਗਾ।
ਚੱਲ ਫਿਰ ਮੈਂ ਤਿਆਰ ਹੋ ਕੇ ਤੇ ਜਾਵਾਂ। ਤੇ ਦੇਖੂੰਗੀ ਜੇ ਟਾਈਮ ਹੋਇਆ ਤੇ ਫਿਰ ਆ ਜਾਊਂਗੀ।
ਆਹੋ, ਵੇਖ ਲਈ ਨਾ ਜੇ।
ਆਹੋ, ਜੇ ਮੰਮੀ ਠੀਕ ਹੋਊ ਤੇ, ਨਹੀਂ ਤੇ ਫੇਰ ਰਹਿ ਲੂੰਗੀ, ਫਿਰ ਸਵੇਰੇ ਆ ਜਾਊਂ।
ਜੇ ਮੰਮੀ ਜ਼ਿਆਦਾ ਨਾ ਠੀਕ ਹੋ ਫਿਰ ਰਹਿ ਪਈਂ।
ਆਹੋ।
ਨਹੀਂ ਤੇ ਫਿਰ ਆ ਜੀਂ ਪਤਾ ਲੈ ਕੇ।
ਠੀਕ ਆ। ਤੇ ਰਹੂਗਾ ਤੇ ਦੱਸ ਦਿਓ ਮੈਨੂੰ, ਫੋਨ ਫਾਨ ਕਰ ਦਿਓ। ਕਹਿੰਦਾ ਤੇ ਹੈ ਹੁਣ ਨਹੀਂ ਰਹੂੰਗਾ।
ਬੇਫਿਕਰ ਹੋ ਕੇ ਜਾ ਹੁਣ, ਮਗਰ ਟੈਨਸ਼ਨ ਰੱਖੀ ਹੁੰਦੀ ਜੋ ਜਾਣਾ ਹੋਵੇ ਤੇ।
ਚੱਲ ਠੀਕ ਆ, ਹੋਵਾਂ ਮੈਂ ਤਿਆਰ।
ਹਾਂ।
ਆਇਆ ਬੁੱਤੀ।
ਐਵੇਂ ਜਵਾਨੀ ਵੇਲੇ ਲੜਦੇ ਰਹੇ ਆਪਾਂ ਦੋਵੇਂ ਜੀ, ਹੁਣ ਗਈ ਤੇ ਘਾਟ ਮਹਿਸੂਸ ਹੋਣ ਡਈ ਓ। ਜੀਵਨ ਸਾਥੀ ਦੀ ਨਾ ਜਦੋਂ ਜਾਂਦਾ ਤਾਂ ਉਦੋਂ ਘਾਟ ਮਹਿਸੂਸ ਹੁੰਦੀ ਆ, ਜਦੋਂ ਹੁੰਦਾ ਨਾ ਕੋਲ ਉਦੋਂ ਕਦਰ ਹੀ ਨਹੀਂ ਕਰੀਦੀ। ਹੁਣ ਤੇ ਧੱਕੇ ਦੇਣ।
ਆਪੇ ਕੱਪੜੇ ਉਤਾਰੀ ਜਾਣ ਡੇ ਜੇ। ਮੈਨੂੰ ਬੋਲ ਦਿੰਦੇ।
ਉਹ ਤੇ ਤੂੰ ਪੜ੍ਹਨ ਡਈ ਸੀ ਤੇ ਮੈਂ ਕਿਹਾ ਤੇਰੀ ਮੰਮੀ ਗੁੱਸੇ ਹੋਊ ਮੁੜ ਕੇ।
ਤੇ ਫਿਰ ਕੀ ਚਾਚਾ ਜੀ, ਇਹ ਤਾਂ 2 ਮਿੰਟ ਦਾ ਕੰਮ ਆ, ਇਹਦੇ ਚ ਕਿਹੜਾ ਕੋਈ ਵੱਡੀ ਗੱਲ ਸੀ, ਘਰ ਦਾ ਹੀ ਕੰਮ ਆ, ਕਿਹੜਾ ਕਿਸੇ ਹੋਰ ਦਾ ਬਾਹਰੋਂ ਕਰਨਾ ਆਪਾਂ।
ਉਹ ਤੇ ਗੱਲ ਹੈਗੀ ਪੁੱਤ, ਪਰ
ਤੁਸੀਂ ਨਾ ਏਦਾਂ ਕਰਿਆ ਕਰੋ, ਕੰਮ ਚੰਗਾ ਨਹੀਂ ਲੱਗਦਾ ਚਾਚਾ ਜੀ। ਲਿਆਓ ਫੜਾਓ ਮੈਨੂੰ ਕੱਪੜੇ, ਚੰਗਾ ਨਹੀਂ ਲੱਗਦਾ।
ਮੈਂ
ਕਿਤੇ ਨਹੀਂ ਮੰਮਾ ਮੈਨੂੰ ਕੁਛ ਕਹਿ ਦੇਣ ਲੱਗੇ।
ਮੈਂ ਕਿਹਾ ਤੂੰ ਤੇਰਾ ਵੀਰ ਵੀ, ਉਹਨੂੰ ਤੂੰ ਖਿਡਾਉਣਾ ਹੋਣਾ ਵਾ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ ਚਾਚਾ ਜੀ, ਇੰਨੀ ਕੁ ਨਹੀਂ ਕੋਈ ਗੱਲ ਹੈਗੀ, ਬੰਦਿਆਂ ਨੂੰ ਇਹ ਕੰਮ ਨਹੀਂ ਚੰਗੇ ਲੱਗਦੇ।
ਚਲੋ ਠੀਕ ਕਰ ਲੈ ਪੁੱਤ।
ਹਾਂਜੀ ਚਾਚਾ ਜੀ।
ਓਦਾਂ ਨਾ ਧੀਆਂ ਦਾ ਸੁੱਖ ਬੜਾ ਈ ਓ। ਔਖੇ ਵੇਲੇ ਇਹੋ ਕੰਮ ਆਉਂਦੀਆਂ ਈ। ਪੁੱਤਾਂ ਦਾ ਪਤਾ ਨਹੀਂ ਕੰਮ ਆਉਣਾ ਕਿ ਨਹੀਂ ਆਉਣਾ। ਦੁੱਖ ਜ਼ਿਆਦਾ ਇਹਨਾਂ ਨੂੰ ਲੱਗਦਾ ਵਾ ਮਾਂ ਪਿਓ ਦਾ। ਰੱਬਾ ਸਾਰਿਆਂ ਨੂੰ ਧੀਆਂ ਦੇਵੀਂ।
ਦੱਸ, ਏਦਾਂ ਥੋੜੀ ਕਰੀਦਾ। ਆਏ ਨਾ ਮੇਰੇ ਪੁੱਤ ਦੀ ਮੰਮਾ ਨੇ। ਆ ਦੁੱਧ ਪੀਏ। ਆ ਜਾ, ਆ ਜਾ, ਆ ਜਾ। ਤੂੰ ਕਿਹੜਾ ਮਾਂ ਨਾਲੋਂ ਘੱਟ ਵਾ? ਫੜ ਦੁੱਧ ਪੀ ਲੈ। ਲੈ, ਲੈ ਪੀ ਲੈ। ਚੱਲ।
ਭਾਬੀ, ਪੀਣ ਡੈ ਪਿਆ ਵਾ?
ਹੋਰ ਕੇ, ਮੈਨੂੰ ਕਿਹੜਾ ਨਿਆਣੇ ਚਾ ਸਾਂਭਣ ਦੀ ਜਾਚ ਨਹੀਂ ਭਰਾਵਾ, ਆਪਣੇ ਵੀ ਤੇ ਪਾਲੇ ਹੀ ਆ, ਆਪਣੀ ਕੁੜੀ ਵੀ ਤੇ ਪਾਲੀ ਆ ਮੈਂ।
ਭਾਬੀ, ਮੈਂ ਤਾਂ ਓਦਾਂ ਪੁੱਛ ਲਿਆ, ਤੈਨੂੰ ਗੁੱਸਾ ਕਰਕੇ ਬਹਿ ਗਈ ਆ।
ਗੁੱਸਾ ਕਰਾਂ ਨਾ ਤੇ ਹੋਰ ਕੀ ਕਰਾਂ? ਸੀਰਤ ਨੂੰ ਉਧਰ ਘਲਾਇਆ ਵਾ। ਅਖੀਰ ਚ ਤੇ ਸਮਰੀਤ ਨੇ ਜਾਣਾ ਹੀ ਆ ਨਾ ਆਪਣੇ ਸਹੁਰੇ, ਉਹਨੇ ਇੱਥੇ ਤੇ ਨਹੀਂ ਬੈਠੀ ਰਹਿਣਾ, ਵਿਆਹੀ ਆ ਅਸਕਰ, 4 ਦਿਨ ਆਈ ਆ ਰਹਿਣ।
ਤੇ ਭਾਬੀ, ਮੈਂ ਵੀ ਕਹਿੰਦਾ ਰਹਿੰਦਾ ਉਹਨੂੰ,
ਕਹਿਣਾ ਤੂੰ ਸਵਾਹ ਸੱਤਾਂ ਚੁੱਲ੍ਹਿਆਂ ਦੀ।
ਤੇ ਭਾਬੀ, ਜਨਾਨੀਆਂ ਮੰਨਦੀ ਬੰਦੇ ਦੀ ਗੱਲਾਂ?
ਨਹੀਂ, ਆਪ ਉਹ ਪੇਕੇ ਤੁਰ ਗਈ ਆ। ਕੀ ਗੱਲ, ਅਸੀਂ ਰੋਟੀ ਪਕਾ ਕੇ ਨਾ ਖਵਾਲਦੇ ਕਿ ਅਸੀਂ ਪੜ੍ਹਾਉਂਦੇ ਨਾ? ਭਾਗ ਸਭ ਕੁ ਕਰਦੀ ਆ ਉਹਦਾ, ਕਿਹੜਾ ਕੰਮ ਨਹੀਂ ਕਰਦੀ?
ਤੇ ਭਾਬੀ, ਜੇ ਬਹੁਤਾ ਮੈਂ ਕਹਾਂ, ਲੜਾਈ ਘਰ ਚ ਪੈਂਦੀ, ਮੈਂ ਕੀ ਕਰਾਂ ਫਿਰ?
ਤੂੰ ਤੇ ਫਿਰ ਬੁੱਢੀ ਦਾ ਗੁਲਾਮ ਹੋਇਆ ਵਾ ਤੇ ਲੜਾਈ ਪੈਂਦੀ ਪੈਂਦੀ ਤੇ ਪੈ ਜੇ। ਹਾਂ, ਇੱਕ ਵਾਰੀ ਉਹਨੂੰ ਸਬਕ ਸਿਖਾਵਾਂ, ਪਤਾ ਲੱਗੇ ਉਹਨਾਂ ਨੂੰ। ਹੁਣ ਉਹ ਗਈ ਆ, ਹੁਣ ਉਹ ਸਮਰੀਤ ਹੋਣੀ ਆਣ ਕੇ ਦੁੱਧ ਪਿਲਾਉਣ ਡਈ, ਉਹਨਾਂ ਦੀਆਂ ਮਾਵਾਂ ਆਉਣ ਡਈਆਂ ਇੱਥੇ।
ਮੇਰਾ ਤਾਂ ਆਪ ਨੀ ਜੀ ਲੱਗਣ ਡਿਆ ਉਹਦੇ ਬਿਨਾਂ ਤੇ।
ਆਹੋ, ਤੇਰਾ ਜੀ ਕਾਹਨੂੰ ਲੱਗਣਾ ਵਾ? ਐਡੇ ਐਡੇ ਤੁਹਾਡੇ ਨਿਆਣੇ ਹੋ ਗਏ ਤਾਂ ਇਹ ਤੇਰਾ ਜੀ ਨਹੀਂ ਲੱਗਣ ਡਿਆ।
ਉਹ ਨਿਆਣਿਆਂ ਕਰਕੇ ਨਹੀਂ ਲੱਗਣ ਡਿਆ ਕਿ ਨਿਆਣੇ ਸਾਂਭੂਗੀ।
ਤੇ ਮੈਂ ਮਾੜੇ ਸਾਂਭਣ ਡਈ ਆ? ਮੈਂ ਵੀ ਘਰ ਚੋਂ ਹੀ ਆ, ਤੁਹਾਡੀ ਮਾਵਾਂ ਬਰਾਬਰ ਹੀ ਆ। ਸਾਰੀ ਉਮਰ ਪਹਿਲਾਂ ਤੁਹਾਨੂੰ ਸਾਂਭਿਆ, ਅੱਜ ਦੀ ਮਾਂ ਮੁੱਕੀ ਆ? ਆਹੋ ਵੀ ਅੱਜ ਦੀ ਮਾਂ ਮੁੱਕੀ, ਪਹਿਲਾਂ ਤੁਹਾਡਾ ਦੋਵਾਂ ਦਾ ਕੀਤਾ, ਤੁਹਾਡੇ ਨਿਆਣੇ ਸਾਂਭੇ ਨਿੱਕੇ ਨਿੱਕੇ, ਜਨੇਪੇ ਤੁਹਾਡੇ ਕਰਾਏ।
ਮੈਂ ਵੀ ਤੁਹਾਡਾ ਸੋਚਣ ਡਿਆ, ਤੁਹਾਨੂੰ ਕੱਲੀ ਨੂੰ ਕੰਮ ਜ਼ਿਆਦਾ ਪੈਣ ਡਿਆ ਵਾ, ਕੋਈ ਰੋਟੀ ਪਾਣੀ ਵੀ ਕਰਨਾ ਹੋਣਾ ਤੁਸੀਂ।
ਤੇ ਕੋਈ ਗੱਲ ਨਹੀਂ, ਮੈਂ ਕਰ ਲੂੰਗੀ। ਉਹਨੂੰ ਵੀ ਉਹਦੇ ਕੰਨਾਂ ਥਾਣੀ ਕੱਢ ਦੀ ਵੀ ਤੇਰੇ ਮਗਰੋਂ ਭਾਬੀ ਨੇ ਕੀਤਾ ਸਾਰਾ ਕੁ।
ਤੇ ਭਾਬੀ ਨੂੰ ਐਮਰਜੈਂਸੀ ਜਾਣਾ ਪਿਆ, ਉਹਦੀ ਮਾਂ ਨਹੀਂ ਠੀਕ।
ਤੇ ਮੈਨੂੰ ਵੀ ਪਤਾ ਵਾ ਉਹਦੀ ਮਾਂ ਨਹੀਂ ਠੀਕ, ਮੈਨੂੰ ਵੀ ਜਾਣਾ ਪੈਂਦਾ ਵਾ, ਪਰ ਆਪ ਤੇ ਆਨੇ ਅੱਡਦੀ ਆ। ਉਧਰ ਗਈ ਆ ਕੁੜੀ, ਉਧਰ ਘਲਾਈ ਆ, ਫਰਜ਼ ਬਣਦਾ ਹੀ ਪਹਿਲਾਂ ਤੁਹਾਡਾ ਕੁੜੀ ਉਧਰ ਘਲਾਉਣ ਦਾ। ਕੀ ਗੱਲ, ਇੱਥੇ ਨਹੀਂ ਉਹ ਰੋਟੀ ਪਾਣੀ ਇੱਥੇ ਨਹੀਂ ਖਾ ਸਕਦੀ?
ਇਹੋ ਗੱਲ ਤਾਂ ਤੁਹਾਨੂੰ ਵੀ ਸਮਝਾਉਂਦਾ, ਤੁਹਾਨੂੰ ਵੀ ਸਮਝਾਉਂਦਾ।
ਆਹੋ, ਆਣ ਕੇ ਫਿਰ
ਤੁਸੀਂ ਅੜ ਜਾਂਦੇ, ਤੁਸੀਂ ਵੀ ਅੜ ਜਾਂਦੇ, ਉੱਥੇ ਉਹ ਅੜ ਜਾਂਦੀ, ਉਹ ਵੀ ਅੜ ਜਾਂਦੀ ਹੈ।
ਆਣ ਕੇ ਹੱਥ ਵੇਖੀ ਉੱਤੇ ਹੋਣਾ ਵਾ ਨਾ ਅਗਲੀ ਦਾ। ਮੈਂ ਕਿਹੜਾ ਤੁਹਾਡੇ ਸਿਰ ਤੇ ਛੱਡ ਕੇ ਗਈ ਸੀ, ਹੁਣ ਆਹ ਕਿਹਦੇ ਸਿਰ ਤੇ ਆ? ਗੱਲਾਂ ਮਾਰਦੇ ਆ। ਤੇ ਤੇਰੇ ਚ ਹੈਨੀ ਆ ਦਮ ਭਰਾਵਾ, ਤੂੰ ਗੱਲਾਂ ਵਾਲਾ ਹੀ ਆ।
ਭਾਬੀ, ਮੇਰੀ ਸਾਰੀ ਉਮਰ ਲੰਘ ਗਈ ਏਦਾਂ ਗੱਲਾਂ ਸੁਣਦੇ ਸੁਣਦਿਆਂ ਜੀ।
ਹਾਂ, ਤੇ ਮੈਂ ਕਿਹੜੀਆਂ ਘੱਟ ਸੁਣਦੀ ਆ। ਉਦਣ ਕਹਿੰਦੀ ਜਾ ਸਮਰੀਤ ਕੋਲੋਂ ਪੜ੍ਹ ਆ, ਸਮਰੀਤ ਨੇ ਜਿੱਦਾਂ ਇੱਥੇ ਬੈਠੀ ਰਹਿਣਾ, ਇੱਥੇ ਪਾਵਾ ਪਾ ਲਿਆ।
ਤੁਹਾਡੇ ਸਾਹਮਣੇ ਮੈਂ ਕਿਹਾ ਵੀ ਨਹੀਂ ਉਹਨੂੰ ਕਿ ਕੁੜੀ ਭਾਗ ਨੂੰ ਪੜ੍ਹ ਲਾ।
ਸਾੜਦੀ ਕਾਹਨੂੰ ਆ ਫਿਰ ਮੈਨੂੰ? ਕੁੜੀ ਜਦੋਂ ਮੇਰੀ ਤੁਹਾਨੂੰ ਚੰਗੀ ਨਹੀਂ ਲੱਗਦੀ ਤੇ ਮੈਂ ਐਵੇਂ ਫਿਰ ਤੁਹਾਨੂੰ ਤੁਹਾਡੇ ਨਿਆਣਿਆਂ ਨੂੰ ਆਪਾਂ ਪੜ੍ਹਾਉਣਾ ਵਾ। ਮੈਂ ਵੀ ਆਪਣੀ ਕੁੜੀ ਨੂੰ ਸਮਝਾ ਦੇਣਾ ਵਾ ਬਿਲਕੁਲ ਖਬਰਦਾਰ ਇਹਨਾਂ ਦਾ ਕੰਨ ਦੀ ਲੋੜ ਨਹੀਂ।
ਭਾਬੀ, ਮੈਂ ਕਦੋਂ ਆਖਿਆ ਭਾਗ ਨੂੰ ਹੱਥ ਦੀ ਕਿਹਾ ਮੈਂ ਮਾੜਾ?
ਹਾਂ। ਹਾਂ, ਨਹੀਂ ਤੂੰ ਤੇ ਨਹੀਂ ਕਹਿੰਦਾ, ਪਰ ਉਹ ਤੇ ਕਹਿੰਦੀ ਆ ਨਾ ਲਾਗੇ। ਹੁਣ ਮੇਰੀ ਗੱਲ ਸੁਣ, ਕੱਲ ਨੂੰ ਇਹਨਾਂ ਨੇ ਵਿਆਹੀਆਂ ਜਾਣਾ, ਫੇਰ ਇਹਨਾਂ ਨੇ ਬੜਾ ਕਹਿਣਾ ਵਾ ਵੀ ਅਸੀਂ ਵਿਛੜ ਗਈਆਂ ਵਾ। ਫੇਰ ਸਾਰੀ ਉਮਰ ਦਾ ਵਿਛੋੜਾ ਪੈ ਜਾਂਦਾ ਵਾ, ਪੈਂਦਾ ਕਿ ਨਹੀਂ ਪੈਂਦਾ? ਕਦੀ ਕਦੀ ਮਿਲਣਾ ਕਿਤੇ ਦਿਨ ਦਿਹਾੜ ਤੇ ਹੀ, ਜੇ ਕਿਸੇ ਦਾ ਵਿਆਹ ਸ਼ਾਦੀ ਆ ਗਿਆ, ਉਸ ਤਰ੍ਹਾਂ ਕਿਤੇ ਲਾਗੇ ਲੱਗਿਆ ਜਾਂਦਾ?
ਭਾਬੀ, ਮੈਂ ਹੁਣ ਕੀ ਕਰਾਂ?
ਹਾਂ।
ਬੁੱਲੂ।
ਜਾ ਹੁਣ ਆਪਣੇ ਪਿਓ ਕੋਲ ਦੁੱਧ ਪੀ ਜਾ ਕੇ। ਤੁਸੀਂ ਕਿੱਡਾ ਪਖੰਡ ਫੜਿਆ ਮਾਂ ਪੁੱਤਾਂ ਨੇ।
ਮੰਮਾ, ਕੀ ਬਣਾਇਆ ਅੱਜ?
ਪੁੱਤ, ਆਲੂ ਮਟਰ ਬਣਾਏ ਈ ਓ।
ਯਾਰ, ਅੱਜ ਫੇਰ ਆਲੂ ਮਟਰ ਬਣਾ ਲਏ ਤੁਸੀਂ?
ਹਾਏ ਨੀ, ਰੋਜ਼ ਨਹੀਂ ਬਣਾਈ ਦੇ।
ਮੰਮਾ, ਮੈਂ ਨਹੀਂ ਖਾਣੇ ਆਲੂ ਮਟਰ।
ਅੱਠੀ ਦਿਨ ਹੀ ਬਣਾਈ ਦੇ ਤਾਂ ਤੂੰ ਫੇਰ ਮਟਰ, ਫੇਰ ਮਟਰ।
ਪਤਾ ਮੈਨੂੰ ਨਹੀਂ ਚੰਗੇ ਲੱਗਦੇ ਆਲੂ ਮਟਰ।
ਤੇ ਕੀ ਖਾਣਾ ਈ?
ਮੈਂ ਅੱਜ ਮੰਮਾ ਪਨੀਰ ਖਾਣਾ।
ਦੱਸ ਹੁਣ ਫਿਰ ਇੰਨੇ ਮਟਰ ਕੀ ਕਰਾਂਗੇ? ਚਾਚੀ ਤੇਰੀ ਵੀ ਇੱਥੇ ਨਹੀਂ ਹੈਗੀ।
ਮੰਮਾ, ਤੁਸੀਂ ਖਾ ਲਓ, ਮੈਨੂੰ ਨਹੀਂ ਪਤਾ, ਮੈਂ ਨਹੀਂ ਖਾਣੇ ਪਰ। ਯਾਰ, ਕਦੇ ਵੀ ਮੇਰੀ ਮਨਪਸੰਦ ਨੂੰ ਬਣਾ ਲਿਆ ਕਰੋ।
ਚੰਗਾ ਭੈਣਾ, ਬਣਾ ਦਿੰਨੇ ਆ। ਏਦਾਂ ਕਰ, ਗੰਢੇ ਗੁੰਡੇ ਕੱਟ, ਤੇਰੇ ਪਿਓ ਨੂੰ ਸੁਣਾ ਦਿੰਨੇ ਵੀ ਲੈ ਕੇ ਆ ਪਨੀਰ।
ਪੱਕਾ ਬਣਾ ਲੋਗੇ?
ਹਾਂ।
ਮੇਰੀ ਸਵੀਟ ਮੰਮਾ।
ਚੱਲ ਜਾ ਫਿਰ ਗੰਢੇ ਕੱਟ, ਇੰਨਾ ਕੰਮ ਕਰ ਤੂੰ।
ਪਾਪਾ ਨੂੰ ਲੈ ਕੇ ਆਣਾ ਦੋ।
ਆ ਜਾਂਦੇ ਆ ਫਿਰ, ਆਉਣਗੇ ਤੇ ਫੇਰ ਸੁਣਾ ਦੇਵਾਂਗੇ ਤੇ ਫੇਰ ਜਾ ਕੇ।
ਹਾਂ।
ਆ ਗਏ, ਕਿੱਥੋਂ ਆਏ ਆ?
ਮੈਂ ਇੱਥੇ ਹੀ, ਦੱਸੋ।
ਇਹ ਸੁਣਾ।
ਪਨੀਰ ਲੈ ਆਏ।
ਨਾ ਤੁਹਾਨੂੰ ਪਹਿਲਾਂ ਸੁਪਨਾ ਆ ਜਾਂਦਾ ਵਾ?
ਮੈਨੂੰ ਸਵੇਰ ਦਾ ਪਤਾ ਲੱਗਦਾ ਕਿ ਅੱਜ ਮਟਰ ਬਣਦੇ ਆ, ਤੇ ਮੁੜ ਕੇ ਨਾ ਖੜੇ ਪੈਰ ਮੈਨੂੰ ਸੁਣਾ ਦਿੰਦਾ ਕਿ ਪਨੀਰ ਲਿਆਓ।
ਤੇ ਮਟਰ ਆਲੂ ਉਤਰਾ ਕੱਲੇ ਵੀ ਖਾਦੇ ਜਾ ਸਕਦੇ ਕਿ ਨਹੀਂ ਖਾਦੇ ਜਾ ਸਕਦੇ?
ਨਹੀਂ ਨਾ ਖਾਦੇ ਜਾਂਦੇ। ਮੈਨੂੰ ਮੇਰੇ ਪੁੱਤ ਦਾ ਪਤਾ ਵਾ ਕਿ ਇਹ ਨਹੀਂ ਖਾ ਸਕਦਾ ਕੱਲਾ ਮਟਰ, ਇਹਨੇ ਪਨੀਰ ਖਾਣਾ ਹੀ ਖਾਣਾ ਵਾ।
ਵੇਖ ਲਓ ਮੰਮਾ, ਪਤਾ ਚੱਲ ਜਾਂਦਾ ਪਾਪਾ ਨੂੰ।
ਮੇਰੀ ਸੁਣ ਗੱਲ, ਇਹ ਨਖਰੇ ਇੱਥੇ ਚੱਲਣੇ, ਉੱਥੇ ਨਹੀਂ ਚੱਲਣੇ।
ਪਾਪਾ, ਵੇਖ ਲਓ ਮੰਮਾ ਕੀ ਕਹਿੰਦੇ।
ਓਏ, ਇਹ ਤਾਂ ਵਿਹਲੀ ਆ।
ਜਿੱਦਣ ਵਿਆਹ ਹੋ ਗਿਆ ਨਾ ਤੇਰਾ।
ਮੰਮਾ ਕਹਿੰਦੇ ਆ ਵੀ ਮੇਰੀ ਲਾਡਲੀ ਆ ਤੇ ਹੁਣ ਨਖਰੇ ਨਖਰੇ ਕਹਿੰਦੇ ਆ ਮੈਨੂੰ।
ਕੋਈ ਗੱਲ ਨਹੀਂ, ਧੀਆਂ ਪੁੱਤਾਂ ਦੀਆਂ ਇੱਥੇ ਰੀਝਾਂ ਪੂਰੀਆਂ ਹੋਣੀਆਂ ਵਾ। ਜੇ ਬਗਾਨੇ ਘਰ ਚੱਲ ਗਈਆਂ, ਮੁੜ ਕੇ ਤਾਂ ਅਗਲੇ ਦੇ ਸਿਰ ਤੇ ਹੀ ਆ।
ਵੇਖ ਲਓ ਪਾਪਾ, ਕੱਲ ਕਿੰਨੀ ਇਮੋਸ਼ਨਲ ਹੋਏ।
ਆਹੋ, ਉਦੋਂ ਮੁੜ ਕੇ ਡਹਿ ਪੈਂਦੀ ਆ।
ਪਰ ਮੈਨੂੰ ਪਤਾ ਮੈਂ ਹਜੇ ਨਹੀਂ ਵਿਆਹੁਣਾ, ਪਰ ਵਿਆਹੁਣਾ ਤਾਂ ਹੈ ਹੀ ਆ ਨਾ ਇੱਕ ਦਿਨ।
ਮੰਮਾ, ਫਰਮਾਇਸ਼ ਤੇ ਤੁਸੀਂ ਪੂਰੀ ਕਰਨੀ, ਉਹਨਾਂ ਨੇ ਕੀ ਪਤਾ ਕਰਨੀ ਕਿ ਨਹੀਂ।
ਉਹ ਉੱਥੇ ਮੇਰੀ ਸੁਣ ਗੱਲ, ਜੇ ਉੱਥੇ ਮਸਰਾਂ ਦੀ ਦਾਲ ਬਣੀ ਤੇ ਉਹ ਵੀ ਖਾਣੀ ਪੈਣੀ ਆ।
ਮੈਂ ਤਾਂ ਨਹੀਂ ਖਾਣੀ ਮੰਮਾ।
ਚੱਲ ਕੋਈ ਨਹੀਂ, ਹੁਣ ਪੁੱਤ ਏਦਾਂ ਕਰ, ਪੜ੍ਹਾਈ ਦੇ ਨਾਲ ਨਾਲ ਨਾ ਚੌਂਕੇ ਭਾਂਡੇ ਦਾ ਵੀ ਕੰਮ ਸਿੱਖ, ਰਸੋਈ ਸਾਂਭਿਆ ਕਰ ਨਾਲ ਨਾਲ ਤੂੰ ਵੀ।
ਹਜੇ ਕਾਹਦੀ ਲੋੜ ਹੈ ਚੌਂਕਾ ਭਾਂਡਾ ਸਾਂਭਣ ਦੀ? ਮੈਂ ਉਹਨੂੰ ਗੰਢੇ ਕੱਟਣ ਨੂੰ ਕਿਹਾ, ਹਜੇ ਤੱਕ ਉਹਨੇ ਉਹ ਨਹੀਂ ਕੱਟੇ। ਗੰਢੇ ਕੱਟਣੇ ਉਹਨੂੰ ਹਜੇ ਤੱਕ ਆਉਂਦੇ ਨਹੀਂ। ਅਥਰੂਆਂ ਨਾਲ ਅੱਖਾਂ ਭਰ ਜਾਣੀਆਂ ਉਹਦੀਆਂ। ਮੈਂ ਤੇ ਉਤਰਾ ਹੀ ਜਾਣ ਕੇ ਕਹਿਣ ਡਈ, ਕਰ ਤੇ ਮੈਂ ਆਪੇ ਹੀ ਲੈਣਾ ਸੀ।
ਪਰ ਤੂੰ ਵੀ ਸਿਆਣੀ ਆ, ਤੂੰ ਵੀ ਕਿਸੇ ਦੀ ਧੀ ਸੀ। ਹੁਣ ਇਹ ਉਮਰ ਸਿੱਖਣ ਦੀ ਆ, ਪੜ੍ਹਾਈ ਦੇ ਨਾਲ ਨਾਲ ਰੋਟੀ ਪਾਣੀ ਵੀ ਜ਼ਰੂਰੀ ਆ।
ਮੰਮਾ, ਇੰਨੀ ਜਲਦੀ?
ਮੈਂ ਤੇ ਇਹ ਕਹਿੰਨੀ ਆ, ਮੈਂ ਕਿਸੇ ਦੀ ਜ਼ਰੂਰ ਧੀ ਸੀ।
ਹਾਂ।
ਪਰ ਮੈਂ ਕਿਹੜੀ ਇੰਨਾ ਪੜ੍ਹੀ ਲਿਖੀ, ਜਿੰਨੀ ਮੈਨੂੰ ਪੜ੍ਹਾਈ ਦੀ ਲੋੜ ਓਨੀ ਮੈਂ ਕੀਤੀ। ਇਹਨੂੰ ਪੜ੍ਹਾਉਣਾ ਲਿਖਾਉਣਾ ਵਾ, ਚੌਂਕੇ ਦੇ ਕੰਮ ਘੱਟ ਕਰਾਉਣੇ ਆ।
ਮਹਾਰਾਜ ਜੀ, ਪੜ੍ਹਾਈ ਦੇ ਨਾਲ ਰਸੋਈ ਦਾ ਵੀ ਜ਼ਰੂਰੀ ਆ, ਕੱਲੀ ਪੜ੍ਹਾਈ ਖਾਦਿਆਂ ਤੇ ਨਹੀਂ ਗੁਜ਼ਾਰਾ ਹੋਣਾ।
ਮੇਰੀ ਮੰਮਾ
ਰੋਟੀ ਖਾਣੀ ਪੈਣੀ ਆ।
ਕਰ ਲੈਣਾ ਮੈਂ ਆਪੇ, ਤੂੰ ਨਾ ਟੈਨਸ਼ਨ ਲੈ।
ਕੋਈ ਤੂੰ ਰਸੋਈ ਦਾ ਕਰ ਕੰਮ ਤੇ ਤੂੰ ਮੇਰੀ ਗੱਲ ਸੁਣ, ਇੱਧਰ ਆ, ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ।
ਪਾਪਾ, ਕਿਹੜੀ ਜ਼ਰੂਰੀ ਗੱਲ ਕਰਨੀ ਤੁਸੀਂ? ਮੇਰੇ ਸਾਹਮਣੇ ਕਰੋ।
ਨਹੀਂ ਪੁੱਤ, ਕਈ ਗੱਲਾਂ ਹੁੰਦੀਆਂ ਕਿ ਜਿਹੜੀਆਂ ਨਿਆਣੇ ਸਾਹਮਣੇ ਨਹੀਂ ਹੁੰਦੀਆਂ।
ਪਾਪਾ, ਏਦਾਂ ਦੀ ਕਿਹੜੀ ਗੱਲ ਆ ਜਿਹੜੀ ਮੇਰੇ ਸਾਹਮਣੇ ਨਹੀਂ ਹੋ ਸਕਦੀ?
ਆਹੋ, ਕਿਹੜੀ ਗੱਲ ਐ ਇਹੋ ਜਿਹੀ?
ਕੋਈ ਨੀ, ਦੱਸਾਂਗੇ ਨਾ ਗੱਲ ਜਿਹੜੀ ਵੀ ਹੈਗੀ। ਤੂੰ ਪੁੱਤ ਆਪਣਾ ਮਾੜਾ ਜਿਹਾ ਰਸੋਈ ਦਾ ਵੇਖ।
ਮੰਮਾ, ਪੁੱਛੋ ਕਿਹੜੀ ਗੱਲ ਆ ਜਿਹੜੀ ਮੇਰੇ ਸਾਹਮਣੇ ਨਹੀਂ ਕਰਨੀ।
ਚੱਲ ਮੈਂ ਤੈਨੂੰ ਬਾਅਦ ਚ ਦੱਸ ਹੀ ਦੇਣੀ ਆ।
ਆਹੋ, ਤੂੰ ਆ ਪਨੀਰ ਕੱਟ।
ਤੂੰ ਏਦਾਂ ਕਰ।
ਛੋਟੇ ਛੋਟੇ ਪੀਸ ਕੱਟੀਂ ਇਹਦੇ।
ਆ ਪਨੀਰ ਰੱਖ, ਇਹਨੂੰ ਨਾ ਪਾਣੀ ਚ ਪਾ ਤੇ ਗੰਢੇ ਕੋਈ ਨੀ ਮੈਂ ਆਪੇ ਆਣ ਕੇ ਕੱਟ ਲੈਨੀ ਆ।
ਚੱਲ ਆ ਜਾ।
ਆਹੋ, ਐਵੇਂ ਨਾ ਅਥਰੂ ਕੇਰਦੀ ਰਹੀਂ ਇੱਥੇ।
ਆ ਜਾ ਹੁਣ।
ਹੁਣ ਦੱਸ ਵੀ ਦੋ ਤੁਸੀਂ ਕਿ ਆ ਵੇਲੋ, ਐਨੀ ਕੁ ਗੱਲ ਆ ਸੀਰਤ ਨੂੰ, ਕਿਤੇ ਇੰਨਾ ਵੀ ਨੀ ਦੱਸਿਆ ਵੀ ਆਪਣੀ ਵਰਦੀ ਬੰਦਾ ਟੰਗ ਲੈਂਦਾ, ਸਵੇਰੇ ਫੇਰ ਪਾ ਕੇ ਜਾਣੀ ਆ।
ਉਹ ਚੱਲ ਨਿਆਣੀ ਆ ਹਜੇ, ਉਂਝ ਹੀ ਵੱਧ ਗਈ ਹੈ ਪਿਓ ਵਾਂਗੂ।
ਵੱਧ ਗਈ ਆ ਪਤਾ ਵਾ ਮੈਨੂੰ, ਪਰ ਮਾਂ ਦਾ ਫਰਜ਼ ਬਣਦਾ ਵਾ ਨਿਆਣੇ ਨੂੰ ਇੰਨੀ ਕੁ ਗੱਲ ਦੱਸਣ ਦਾ।
ਗੱਲ ਹੁਣ ਮੇਰੀ ਗੱਲ ਧਿਆਨ ਨਾਲ ਸੁਣ।
ਹੂੰ, ਦੱਸੋ।
ਇਹ ਮੌਕਾ ਬਾਰ-ਬਾਰ ਨਹੀਂ ਹੁੰਦਾ। ਮੁੰਡਾ ਵਾ NRI ਤੇ ਫੇਰ ਡਿਆ ਸੀ ਫੋਨ ਆਉਣ, ਮੈਂ ਘਰ ਜਾ ਕੇ ਮੈਂ ਸਲਾਹ ਕਰਕੇ ਤੁਹਾਨੂੰ ਦੱਸਦਾ ਵਾਂ।
ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ ਕਾਹਦੀਆਂ ਕਾਹਲੀਆਂ ਪਈਆਂ ਵਾ? ਕਿੰਨਾ ਕੁ ਚਿਰ ਹੋ ਗਿਆ ਉਹਨੂੰ ਸਾਡੇ ਕੋਲ ਰਹਿੰਦੀ ਨੂੰ, ਇਹ ਦੱਸੋ ਹਾਂ ਪਹਿਲਾਂ।
ਮੈਂ ਤਾਂ ਤੁਹਾਨੂੰ ਦੱਸਣਾ ਕਿ ਕਰਮਾਂ ਨਾਲ ਇਹੋ ਜਿਹੇ ਰਿਸ਼ਤੇ ਮਿਲਦੇ ਤੇ ਕਰਨੀ ਹੋਰ ਸਾਲ ਵੀ ਹਟ ਕੇ ਕਰਨਾ ਹੀ ਆ।
ਉਹ ਮਿਲ ਜਾਣੇ ਆ ਫੇਰ ਰਿਸ਼ਤੇ, ਐਡੀ ਗੱਲ ਨਹੀਂ ਹੁੰਦੀ, ਐਡੀ ਨੀ ਉਹ ਕੁੜੀ ਸਾਡੀ ਰਹੀ ਖਈ, ਸੋਹਣੀ ਸੁਨੱਖੀ ਆ, ਪੜ੍ਹੀ ਲਿਖੀ ਆ।
ਕੀ ਰਿਸ਼ਤਾ ਹੋਣ ਡਿਆ ਵਾ?
ਉਹ ਮੇਰੇ ਤੇ ਭਾਗ ਦਾ ਰਿਸ਼ਤਾ ਕਰ ਦਈਏ, ਮੁੰਡਾ ਵਾ NRI ਤੇ ਚੱਲ ਵੇਖ ਵਾਲਾ ਕਰਦੇ, ਰੋਡ ਰੁਪਈਆ ਕਰਦੇ ਨੇ, ਵਿਆਹ 2 ਸਾਲ ਹਟ ਕੇ ਕਰ ਲਾਂਗੇ।
ਤੇ ਭਾਬੀ ਜੇ ਹੋਣ ਡਿਆ ਤਾਂ ਕਰ ਦੋ, ਫੇਰ ਕੀ ਆ?
ਇਹ ਹੈ ਗੱਲ ਉਹ ਲਾਉਂਦੀ ਨਹੀਂ।
ਤੇ ਕਰਨਾ ਹੀ ਆ।
ਮੇਰਾ ਨੀ ਹਜੇ ਮਨ ਮੰਨਦਾ ਮੰਨੇ, ਹਜੇ ਕਿੰਨਾ ਕੁ ਚਿਰ ਹੋ ਗਿਆ ਆ।
ਜੇ ਮੁੰਡਾ ਚੰਗਾ ਵਾ, ਖਾਨਦਾਨ ਚੰਗਾ ਤੇ ਕਰ ਦੋ। ਪਰ ਇੱਕ ਗੱਲ ਹੋਰ ਪਰ ਇੱਕ ਗੱਲ ਹੋਰ ਵੀ।
ਉਹ ਸਭ ਕੁਝ ਵਧੀਆ ਵਾ। ਹਾਂ।
ਉਹਨੂੰ ਪੂਰਾ ਦੱਸ ਦਿਓ ਕਿ ਆਪਣਾ ਕੁੜੀ ਦਾ ਕੀ ਪਾਸਟ ਵਾ, ਕਿ ਆਪਾਂ ਗੋਦ ਲਈ ਕੁੜੀ।
ਨਾ ਕੀ ਪਾਸਟ ਆ? ਇੱਥੇ ਚੁੱਪ ਕਰ ਜਾ, ਕੁੜੀ ਸੁਣ ਲੂਗੀ ਮੇਰੀ। ਤੁਸੀਂ ਉਹ ਕੰਮ ਕੀਤਾ ਨਾ ਫਿਰ ਸ਼ਰੀਕਾਂ ਵਾਲਾ ਹੀ।
ਭਾਬੀ, ਮੈਂ ਤੇ ਇਹ ਕਹਿੰਦਾ ਗਾਂਹ ਕੋਈ ਪ੍ਰੋਬਲਮ ਨਾ ਆਏ।
ਸਾਰੀ ਉਮਰ ਮੈਂ ਉਹਦੇ ਕੰਨਾਂ 'ਚ ਇਹ ਗੱਲ ਨਹੀਂ ਪੈਣ ਦਿੱਤੀ ਤੇ ਹੁਣ ਰਹਿੰਦੀ ਖੁੰਦੀ ਕਸਰ ਤੂੰ ਕੱਢਦੇ ਲੱਗਾ ਵਾ।
ਭਾਬੀ, ਸਾਨੂੰ ਤਾਂ ਪਤਾ ਵਾ ਗੋਦ ਲਈ ਆ, ਆਂਢ ਗੁਆਂਢ ਲੋਕਾਂ ਨੂੰ ਪਤਾ ਹੀ ਆ।
ਚੁੱਪ ਕਰ ਜਾ ਹਾਂ।
ਉਹ ਯਾਰ ਪਤਾ ਤੇ ਹੈਗਾ ਲੋਕਾਂ ਨੂੰ, ਹੁਣ ਆਪਾਂ ਨੂੰ ਢੰਡੋਰਾ ਥੋੜੀ ਪਿੱਟਣਾ ਵਾ। ਕੋਈ ਨੀ ਵੇਖਾਂਗੇ ਜੇ ਲੋੜ ਲੱਗੂਗੀ ਗੱਲ ਕਰਨੀ ਕਰ
ਮੈਂ ਆਂਢ ਗੁਆਂਢ ਨੂੰ ਸਾਰਿਆਂ ਨੂੰ ਵਰਜਿਆ ਵਾ, ਮੈਂ ਖਬਰਦਾਰ ਜੇ ਮੇਰੀ ਕੁੜੀ ਲੱਗੀ ਇਹ ਨਾ ਲਿਆ ਤੇ।
ਭਾਬੀ, ਕਿਹਨੇ ਦੱਸ ਕੇ ਗੱਲ ਕਰਨੀ ਆ?
ਗੱਲ ਤਾਂ ਉਹਦਾ ਮੰਨੇ ਦੀ ਵੀ ਸਹੀ ਆ।
ਨਾ ਐਡੇ ਮੈਂ ਨਾਜ਼ਾਂ ਨਾਲ ਪਿਆਰਾਂ ਨਾਲ ਪਾਲੀ ਆ ਤੇ ਤੂੰ ਇਸ ਤਰ੍ਹਾਂ ਦੀ ਗੱਲ ਕਰਕੇ ਤੇ ਮਿੰਟ 'ਚ ਉਹਦੀ ਪਰਾਈ ਕਰਕੇ ਰੱਖ ਦਿੱਤੀ ਆ।
ਭਾਬੀ, ਮੈਂ ਤਾਂ ਕਹਿਣਾ ਕਾ ਕੁੜੀ ਨੂੰ ਦੁੱਖ ਨਾ ਹੋਵੇ ਕੱਲ ਨੂੰ ਕੋਈ।
ਉਦਾਂ ਤਾਂ ਸਿਆਣੀ ਗੱਲ ਉਹਦੀ ਵੀ ਦੱਸਿਆ ਹੋਊਗਾ, ਕਲੀਅਰ ਗੱਲ ਹੋਊਗੀ, ਉਹਨੂੰ ਪਤਾ ਹੋਊਗਾ ਕਿ ਇਹਨਾਂ ਮਾਂ ਪਿਓ ਨੇ ਸਾਰੀ ਗੱਲ ਦੱਸੀ ਸੀ।
ਤੇ ਆਪਾਂ ਕੁੜੀ ਆਪਣੇ ਨਾਂ ਲਿਖਾਈ ਆ, ਆਪਣੀ ਸਗੀ ਵਾਂਗੂ ਪਾਲੀ ਆ, ਸਗੀ ਕੁੜੀ ਆ ਇੱਕ ਹਿਸਾਬ ਦੀ।
ਹੈ ਤੇ ਮੰਨੇ ਫਿਰ ਏਦਾਂ ਕੋਈ ਰਿਸ਼ਤਾ ਕਰ ਲੂ? ਪਹਿਲਾਂ ਮੈਨੂੰ ਇਹ ਦੱਸ ਹਾਂ, ਕਰ ਲੂ ਏਦਾਂ ਕੋਈ?
ਤੇ ਕੱਲ ਨੂੰ ਪੱਖ ਟੱਕ ਹੋ ਗਈ ਤੇ ਕਿਸੇ ਨੂੰ ਬਾਹਰੋਂ ਪਤਾ ਲੱਗ ਗਿਆ ਤੇ ਫੇਰ?
ਆਹ ਜੇ ਫੇਰ ਕਹਿੰਦੇ ਸ਼ਰਤਾਂ, ਫੇਰ ਸਾਡੇ ਪੱਲੇ ਕੀ ਰਹੂਗਾ?
ਇਹੋ ਤੇ ਫਿਰ ਮੇਰੇ ਕੋਲ ਗਲਤੀਆਂ ਹੋ ਗਈਆਂ। ਜਿੱਦਣ ਮੈਂ ਕੁੜੀ ਲਈ ਨਾ, ਮੈਂ ਇੱਥੋਂ ਛੱਡ ਕੇ ਚਲ ਜਾਂਦੀ ਨਾ ਕਿਤੇ ਦੂਰ ਨੇੜੇ, ਕਿ ਇਹਨੂੰ ਪਤਾ ਨਹੀਂ ਲੱਗਣਾ ਮੈਂ ਬਾਹਰੋਂ ਕੁੜੀ ਲਈ ਆ। ਕਰਤੀ ਨਾ ਮਿੰਟ ਚ ਉਹਦੀ ਪਰਾਈ।
ਉਹ ਪਰਾਈ ਥੋੜੀ ਕੀਤੀ ਆ, ਉਹ ਤੁਹਾਡੀ ਬੁੜੀਆਂ ਦੀ ਮੱਤ ਕੀ ਨੇ ਸਿਆਣੇ ਕੀ ਗੁੱਤ ਮਗਰੀ ਹੁੰਦੀ ਆ, ਸੋਹਣੀ ਬਹੁਤੀ ਗੱਲ ਸੋਚ ਲਈਦੀ ਹੋਈਦੀ ਆ। ਉਹ ਸਿਆਣਾ ਬੈਣਾ, ਉਹ ਸੋਚ ਸਮਝ ਕੇ ਗੱਲ ਡਿਆ ਕਰਨ, ਥੋੜਾ ਗੱਲ ਵੱਲ ਗੌਰ ਕਰ ਉਹਦੀ ਗੱਲ ਵੀ ਤੂੰ।
ਭਾਬੀ, ਮੈਂ ਤੁਹਾਨੂੰ ਮੱਤ ਹੀ ਦੇਣ ਡਿਆ ਵਾਂ, ਗਾਂਹ ਕੁੜੀ ਔਖੀ ਨਾ ਹੋਵੇ। ਗਾੜੀ ਤੁਹਾਡੀ ਮਰਜ਼ੀ ਆ, ਕੁੜੀ ਮੇਰੀ ਓਨੀ ਲੱਗਦੀ ਆ ਜਿੰਨੀ ਤੁਹਾਡੀ ਆ।
ਲੱਗਦਾ ਨਹੀਂ ਮੈਨੂੰ। ਆਹੋ, ਲੱਗਦਾ ਨਹੀਂ।
ਬਲਜੀਤ, ਉਹਦਾ ਮੈਂ ਤੇਰੀ ਇੱਕ ਗੱਲ ਹਿਸਾਬ ਲਾਈ ਆ, ਤੂੰ ਮੰਨੇ ਦੀ ਗੱਲ ਸ਼ੁਰੂ ਤੋਂ ਨਹੀਂ ਮੰਨੀ ਕੋਈ, ਤੇ ਉਹ ਗੱਲ ਮਾੜੀ ਨਹੀਂ ਕਹਿੰਦਾ। ਜਦੋਂ ਉਹਦਾ ਮਨਪ੍ਰੀਤ ਨਾਲ ਰਿਸ਼ਤਾ ਹੋਇਆ ਸੀ ਨਾ, ਉਦੋਂ ਵੀ ਤੂੰ ਉਹਦੀਆਂ ਬੇੜੀਆਂ 'ਚ ਵੱਟੇ ਪਾਏ ਸੀ। ਤੇ ਮੈਂ ਚਾਹੁੰਦਾ ਤੂੰ ਗਾੜੀ ਆਪਣੀ ਕੁੜੀ ਸੌਖੀ ਰਹੇ, ਉਹਦੀਆਂ ਬੇੜੀਆਂ 'ਚ ਵੱਟੇ ਨਾ ਪਾ ਤੂੰ।
ਸਾਰੀ ਉਮਰ ਨਾ ਹਾਂ ਮੱਥੇ ਤੋਂ ਮੇਰੇ ਤੋਂ ਕਲੰਕ ਲੱਥਣ ਦਿਓ ਚੰਗਾ। ਆਹੋ ਮੇਰੀ ਕੁੜੀ ਨੂੰ ਗੱਲ ਦੱਸ ਕੇ ਨਾ ਤੇ ਮੇਰੀ ਕੁੜੀ ਨੂੰ ਮੇਰੇ ਖਿਲਾਫ ਕਰ ਦਿਓ ਚੰਗਾ। ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰੋ। ਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਗੋਦ ਕੁੜੀ ਲਈ ਆ, ਉਹ ਕਰ ਲੈਣਗੇ ਰਿਸ਼ਤਾ?
ਤੇ ਕਰਨਾ ਉਹਨਾਂ ਕੇ ਕਰ ਲੈਣ, ਨਾ ਕਰਨਾ ਉਹਨਾਂ ਕੇ ਖਸਮਾਂ ਨੂੰ ਖਾਣ ਜਾ ਕੇ ਫਿਰ। ਤੇ ਜੇ ਮੁੜ ਕੇ ਬਾਹਰੋਂ ਪਤਾ ਲੱਗ ਗਿਆ, ਮੁੜ ਕੇ ਕੀਤੀ ਕੀ ਸਭ ਕੁਝ ਕਰਕੇ ਰਿਸ਼ਤਾ ਛੱਡਤਾ, ਫੇਰ ਸਾਡੇ ਪੱਲੇ ਕੀ, ਸਾਡੀ ਕੁੜੀ ਕੀ ਸੋਚੂਗੀ?
ਗੱਲ ਤੇ ਫਿਰ ਉਹੋ ਹੀ ਰਹੀ, ਕੀ ਫਾਇਦਾ ਹੋਇਆ ਸਾਨੂੰ ਲੈਣ ਦਾ, ਪਾਲਣ ਦਾ?
ਪਰ ਜਦੋਂ ਸਾਡੇ ਨਾਮ ਆ, ਸਭ ਕੁਝ ਸਾਡੇ ਕੋਲ ਆ, ਪਰ ਦੱਸਣਾ ਸਾਡਾ ਫਰਜ਼ ਵਾ ਇੱਕ ਵਾਰੀ।
ਮੈਂ ਤੇ ਇਹੋ ਜਿਹੀ ਗੱਲ ਆਪਣੇ ਮਨ ਚੋਂ ਕੱਢ ਹੀ ਛੱਡੀ, ਮੈਨੂੰ ਤੇ ਚੇਤਾ ਵੀ ਭੁੱਲ ਗਿਆ ਵੀ ਮੈਂ ਗੋਦ ਲਈ ਆ। ਮੈਂ ਤੇ ਆਪਣੀ ਬਣਾ ਕੇ ਪਾਲੀ, ਆਪਣਾ ਜਿਗਰ ਦਾ ਟੁਕੜਾ ਸਮਝਿਆ ਉਹਨੂੰ।
ਵੇਖ ਬਲਜੀਤ, ਪਾਲੀ ਤੇ ਅਸੀਂ ਵੀ ਆਪਣੀ ਧੀ ਸਮਝ ਕੇ ਵਾ, ਅਸੀਂ ਓਪਰੀ ਸਮਝ ਕੇ ਨਹੀਂ ਪਾਲੀ। ਉਹਦੀ ਹਰ ਇੱਕ ਚੀਜ਼ ਦਾ ਮੈਨੂੰ ਪਤਾ, ਉਹਦੀ ਮੈਂ ਰਗ ਰਗ ਤੋਂ ਵਾਕਫ, ਉਹਨੇ ਕਿਹੜੀ ਚੀਜ਼ ਕਦੋਂ ਖਾਣੀ, ਕੀ ਚੀਜ਼ ਉਹਨੇ ਪੀਣੀ, ਕਿਹੜੀ ਚੀਜ਼ ਉਹਨੂੰ ਪਸੰਦ ਵਾ, ਹਰ ਇੱਕ ਚੀਜ਼ ਉਹਦੀ ਮੂੰਹੋਂ ਮੰਗਣ ਤੋਂ ਪਹਿਲਾਂ ਪੂਰੀ ਕਰੀਦੀ ਆ।
ਹੌਲੀ ਬੋਲੋ ਹਾਂ, ਉਹਨੇ ਸੁਣ ਲਿਆ ਤੇ ਫੇਰ ਸਵਾਲ ਜਵਾਬ ਕਰੂਗੀ।
ਚੱਲ ਕੋਈ ਨਹੀਂ।
ਉਹਦੇ ਦਿਲ ਤੇ ਕੀ ਬੀਤੂ ਜੇ ਉਹਨੂੰ ਪਤਾ ਲੱਗ ਗਿਆ ਤੇ।
ਚੱਲ ਹੁਣ ਤੂੰ ਏਦਾਂ ਕਰ, ਬਹੁਤੀ ਟੈਨਸ਼ਨ ਨਾ ਲੈ, ਮੈਂ ਉਹਨਾਂ ਨਾਲ ਸਾਰੀ ਗੱਲ ਕਰੂੰ ਜੀ, ਮੁੜ ਕੇ ਫੋਨ ਆਊਗਾ ਤੇ ਤੂੰ ਜਾ, ਜਾ ਕੇ ਵੇਖ ਰਸੋਈ 'ਚ, ਉਹਦਾ ਸਾਰਾ ਕੁ ਲੂਹ ਲਾਈ ਜਾਵੇ।
ਹਾਂ, ਗੱਲ ਜਿਹਨੂੰ ਮਰਜ਼ੀ ਦੱਸ ਦਿਓ, ਜਿਹੜਾ ਕੋਈ ਰਿਸ਼ਤਾ ਕਰਾਉਂਦਾ ਨਾ ਉਹਨੂੰ ਵੀ ਦੱਸ ਦਿਓ, ਪਰ ਮੇਰੀ ਕੁੜੀ ਨੂੰ ਨਹੀਂ ਪਤਾ ਲੱਗਣਾ ਚਾਹੀਦਾ।
ਨਹੀਂ ਨਹੀਂ, ਭਾਗ ਨੂੰ ਨਹੀਂ ਪਤਾ ਲੱਗਣ ਦਿੰਦੇ।
ਚਲੋ ਫਿਰ ਠੀਕ ਆ।
ਆਹੋ, ਉਹਦਾ ਮੈਂ ਕਲੀਅਰ ਕਰ ਦੂੰਗਾ, ਜੇ ਕਰਨਾ ਉਹ ਕਰਿਓ, ਨਹੀਂ ਕਰਨਾ ਤਾਂ ਨਾ ਕਰਿਓ, ਤੁਹਾਡੀ ਮਰਜ਼ੀ ਹੈ।
ਆਹ ਵੇਖ ਲਿਓ ਫਿਰ। ਹਾਂ।
ਹਾਂਜੀ ਮੰਮਾ।
ਕਿਉਂ ਰੋਣ ਡਈ ਇੰਨਾ?
ਨਹੀਂ ਮੰਮਾ, ਮੈਂ ਰੋਂਦੀ ਨਹੀਂ ਪਈ, ਜਸਟ ਪਾਣੀ ਨਿਕਲ ਰਿਹਾ ਪਿਆਜ਼ ਨਾਲ।
ਹਾਏ ਹਾਏ, ਮੈਂ ਤੇ ਡਰ ਹੀ ਗਈ। ਤੈਨੂੰ ਕਿਹਨੇ ਕਿਹਾ ਸੀ ਪਿਆਜ਼ ਕੱਟ?
ਤੁਸੀਂ ਕਿਹਾ ਸੀ ਮੰਮਾ।
ਮੈਂ ਤੈਨੂੰ ਕੀ ਕਹਿ ਕੇ ਗਈ? ਮੈਂ ਕਿਹਾ ਐਵੇਂ ਅੱਥਰੂ ਨਾ ਗੇਰਦੀ ਰਹੀਂ। ਨਾਲੇ ਕਿਹੜੇ ਵੇਲੇ ਇੱਥੇ ਆਣ ਕੇ ਬਹਿ ਗਈ ਸੀ ਤੇ ਗੱਲਾਂ ਕਰਨ ਡਏ ਆ?
ਉਹ ਕੁਛ ਨਹੀਂ ਹੋ ਗਿਆ ਮੰਮਾ।
ਕੰਨਾਂ ਨੂੰ ਟੂਟੀਆਂ ਲਾਈਆਂ ਵਾ?
ਹਾਂਜੀ, ਸੌਂਗ ਸੁਣਦੀ ਪਈ ਸੀ।
ਅੱਛਾ, ਫੇਰ ਠੀਕ ਆ। ਤੈਨੂੰ ਫੇਰ ਕੋਈ ਗੱਲ ਨਹੀਂ ਸੁਣੀ?
ਗੱਲ ਨਹੀਂ ਮੰਮਾ, ਕੋਈ ਗੱਲ ਨਹੀਂ ਸੁਣੀ।
ਚੱਲ ਠੀਕ ਆ, ਚੱਲ ਮੈਂ ਆਪੇ ਕਰ ਲੈਨੀ, ਚੱਲ ਹੱਥ ਧੋ ਲਾ।
ਕੀ ਹੋਇਆ ਮੰਮਾ?
ਕੁਛ ਵੀ ਨਹੀਂ ਹੋਇਆ, ਬਸ ਤੂੰ ਪਿਆਜ਼ ਕੱਟਣ ਡਈ ਸੀ ਤੇ ਮੈਨੂੰ ਡਰ ਹੀ ਗਈ ਮੈਂ ਵੇਖ ਕੇ, ਮੈਂ ਕਿਹਾ ਪਤਾ ਨਹੀਂ ਇੰਨੇ ਅੱਥਰੂ ਕਿਉਂ ਆਉਣ ਡਏ ਆ।
ਮੰਮਾ, ਪਿਆਜ਼ ਦਾ ਕਰਕੇ ਹੋਏ ਆ।
ਖਬਰਦਾਰ ਜੇ ਅੱਜ ਤੋਂ ਗਾਂਹ ਤੂੰ ਪਿਆਜ਼ ਕੱਟੇ ਤੇ। ਆ ਵੇਖ ਕਿੰਨੇ ਕੀਮਤੀ ਅੱਥਰੂ ਜਿਹੜੇ ਡਿੱਗ ਡਿੱਗ ਪੈਣ ਡਏ।
ਮੰਮਾ, ਗੰਦਾ ਪਾਣੀ ਅੱਖਾਂ ਚੋਂ ਬਾਹਰ ਨਿਕਲ ਗਿਆ।
ਜਾ ਗਾਂਹ, ਹਾਂ ਕੰਮ ਨਾ ਮੁੜ ਕੇ ਕਰੀਂ, ਮੈਂ ਡਰ ਗਈ ਆ। ਚੱਲ ਮੈਂ ਬਣਾਉਣੀ।
ਡਰਨ ਦੀ ਕੀ ਲੋੜ ਆ ਤੁਹਾਨੂੰ?
ਉਥੋਂ ਹੱਥ ਧੋ, ਨਾਲੇ ਮੂੰਹ ਵੀ ਧੋ।
ਹਾਏ ਹਾਏ, ਮੇਰਾ ਤੇ ਉਂਤਰਾ ਦਿਲ ਹੀ ਬਹਿ ਗਿਆ। ਮੈਂ ਕਿਹਾ ਸਾਰੀਆਂ ਗੱਲਾਂ ਇਹਨੇ ਸੁਣ ਲਈਆਂ ਹੋਣੀਆਂ ਵਾ। ਇੰਨਾ ਸ਼ੁਕਰ ਆ ਕੰਨਾਂ 'ਚ ਟੂਟੀਆਂ ਜਿਹੀਆਂ ਫਸਾਈਆਂ ਸੀ। ਤੇ ਕਿੱਦਾਂ ਅੱਥਰੂ ਕੇਰਨ ਡਈ। ਮੇਰੇ ਕੋਲ ਤੇ ਇਹਦੇ ਅੱਥਰੂ ਹੀ ਨਹੀਂ ਬਰਦਾਸ਼ਤ ਹੋਣ ਡਏ ਤੇ ਮੈਂ ਕਿੱਦਾਂ ਵਿਆਹੁਣੀ ਆ ਇਹ। ਕਿਤੇ ਇੰਨੇ ਪਿਆਰ ਲਾਡ ਨਾਲ ਪਾਲੀ ਆ, ਜਿੱਦਾਂ ਇੰਨੇ ਸਾਲ ਉਂਤਰਾ ਬੱਚਾ ਨਹੀਂ ਹੋਇਆ, ਉਹ ਤੋਂ ਬਾਅਦ ਸਾਰਾ ਪਿਆਰ ਇਹਦੇ ਤੇ ਲੁਟਾਇਆ ਵਾ। ਇੰਨਾ ਸ਼ੁਕਰ ਹੈ ਲਾਪਰਵਾਹ ਜੀ ਆ, ਕਿਤੇ ਗੱਲ ਵੱਲ ਇੰਨਾ ਧਿਆਨ ਨਹੀਂ ਕਰਦੀ। ਕਈ ਤੇ ਨਿਆਣੇ ਨਹੀਂ ਤੇ ਵਿੱਚ ਵਿੱਚ ਵੜ ਵੜ ਬਹਿੰਦੇ ਸਿਆਣਿਆਂ ਦੇ। ਸ਼ੁਕਰ ਆ ਮਾਲਕਾ ਤੇਰੀ ਘੜੀ ਨੂੰ, ਉਹਨੇ ਕੋਈ ਗੱਲ ਨਹੀਂ ਸੁਣੀ। ਸੁਣ ਲਏ ਗਾਣੇ?
ਹਾਂਜੀ ਮੰਮਾ।
ਕਦੀ ਗੰਢੇ ਨਹੀਂ ਹੁਣ ਕੱਟਣੇ।
ਠੀਕ ਆ ਮੰਮਾ, ਨਹੀਂ ਕੱਟਦੀ।
ਮੈਂ ਤੂੰ ਤੇ ਮੇਰਾ ਦਿਲ ਹੀ ਡਰਾਤਾ।
ਮੰਮਾ, ਇੰਨਾ ਇਮੋਸ਼ਨਲ?
ਕਿਹੜੀ ਗੱਲੋਂ ਰੋਣ ਡਈ ਆ?
ਨਹੀਂ ਮੰਮਾ।
ਲਾਡ ਪਿਆਰ ਹੁਣ।
ਕਰੀਏ ਨਾ, ਹੈਂ?
ਮੰਮਾ, ਪਾਪਾ ਨੂੰ ਜੈਲਸ ਫੀਲ ਹੁੰਦੀ ਲੱਗਦਾ।
ਆਹੋ।
ਉਹ ਨਹੀਂ ਪੁੱਤ, ਜੈਲਸ ਨਹੀਂ ਹੋਈ। ਤੂੰ ਰੋਟੀ ਪਾਣੀ ਕਰ ਤੇ ਜਾ ਪੁੱਤ, ਤੂੰ ਸੀਰਤ ਨੂੰ ਲੈ ਆ।
ਯਾਰ ਪਾਪਾ, ਪਿਆਰ ਤੇ ਕਰ ਲੈਣ ਦਿਆ ਕਰੋ।
ਲੈ।
ਜਾ ਲੈ ਆ।
ਜਾ ਲੈ ਆ ਜਾ ਕੇ।
ਜਾ।
ਯਾਰ ਪਾਪਾ, ਚੱਲ ਜਾਨੀ ਆ।
ਚੱਲ ਠੀਕ ਹੈ, ਤੇਰੀ ਮਰਜ਼ੀ ਫਿਰ।
ਬੜਾ ਦਿਲ ਇੰਨਾ ਡਰ ਗਿਆ ਨਾ, ਮੈਂ ਪਤਾ ਨਹੀਂ ਕਿਹੜੀ ਗੱਲੋਂ ਰੋਈ ਜਾਣ ਡਈ ਸ਼ਦੈਣ।